ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਜਸਵੀਰ ਜੀ, ਕਿਹੜੇ ਸਬੰਧ 'ਚ ਹੜਤਾਲ ਰੱਖੀ ਗਈ?
ਪਹਿਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਬੀਰ ਸਿੰਘ ਭੋਲਾ ਮਾਨਾਂਵਾਲਾ ਕਲਾਂ, ਐਂਟੀ ਟੈਰਰਿਸਟ ਫਰੰਟ ਬਲਾਕ ਜੰਡਿਆਲਾ ਗੁਰੂ। ਮੈਂ ਦੱਸਣਾ ਚਾਹੁੰਦਾ ਕਿ ਅੱਜ ਮੈਂ ਨਾਲ ਪੱਤਰਕਾਰ ਭਾਈਚਾਰੇ ਦੇ ਨਾਲ ਵੀ ਮੈਂ ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਆ ਰਿਹਾ ਵਾਂ ਤੇ ਅੱਜ ਕਿਸਾਨਾਂ ਵੱਲੋਂ ਇੱਕ 30 ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਸੀ, ਜਿੱਥੇ ਸਾਡੇ ਕਿਸਾਨ ਆਗੂ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ। ਤੇ ਉਸ ਸੰਬੰਧ ਦੇ ਵਿੱਚ ਸਾਡੀ ਪ੍ਰੈਸ ਕਲੱਬ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ, ਜਿਨ੍ਹਾਂ ਦੇ ਸਾਡੀ ਪ੍ਰੈਸ ਕਲੱਬ ਦੇ ਜਿਨ੍ਹਾਂ ਦੇ ਪ੍ਰਧਾਨ ਹਨ, ਮੁੱਖ ਪ੍ਰਧਾਨ ਹਨ ਸਾਡੇ ਸਰਦਾਰ ਰਣਜੀਤ ਸਿੰਘ ਜੀ ਮਸੌਣ ਅਤੇ ਸਰਦਾਰ ਜੋਗਾ ਸਿੰਘ ਜੀ, ਉਹਨਾਂ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਅਸੀਂ ਵੀ ਕੋਈ ਨਾ ਕੋਈ, ਜਿੰਨੇ ਵੀ ਪ੍ਰੈਸ ਮੈਂਬਰ ਆ, ਪੱਤਰਕਾਰ ਆ, ਅਸੀਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਕੁਛ ਨਾ ਕੁਛ ਯੋਗਦਾਨ ਜਿਹੜਾ ਵਾ ਪਾਈਏ। ਉਹਨਾਂ ਵੱਲੋਂ ਇੱਕ ਕਿਹਾ ਗਿਆ ਹੈ ਵੀ ਅੱਜ ਜਿੱਥੇ ਵੀ ਪੱਤਰਕਾਰ ਸਾਡੇ ਵੀਰ ਹੋਣਗੇ, ਪ੍ਰੈਸ ਕਲੱਬ ਦੇ ਮੈਂਬਰ ਹੋਣਗੇ, ਉਹ ਸਵੇਰ ਤੋਂ ਲੈ ਕੇ ਸ਼ਾਮਾਂ ਨੂੰ 4 ਵਜੇ ਤੱਕ ਕੋਈ ਵੀ ਮਤਲਬ ਵਸਤੂ, ਕੋਈ ਚੀਜ਼ ਨਾ ਖਾਣ, ਉਹ ਵੀ ਭੁੱਖ ਹੜਤਾਲ ਦੇ ਵਿੱਚ ਆਪਣਾ ਯੋਗਦਾਨ ਪਾਉਣ। ਤੇ ਹੁਣ ਮੇਰਾ ਖਿਆਲ 4:30 ਵਜੇ ਦਾ ਸਮਾਂ ਹੋ ਗਿਆ ਵਾ ਤੇ ਹੜਤਾਲ ਖੁੱਲ੍ਹ ਚੁੱਕੀ ਆ। ਤੇ ਅਸੀਂ ਅੱਜ ਉਹਨਾਂ ਨੇ ਜੋ ਸਾਨੂੰ ਆਦੇਸ਼ ਦਿੱਤੇ ਸਨ, ਉਹਨਾਂ ਤੇ ਅਸੀਂ ਖਰੇ ਉਤਰੇ ਹਾਂ। ਤੇ ਅੱਜ ਅਸੀਂ ਵੀ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਜਿਹੜੀ ਭੁੱਖ ਹੜਤਾਲ ਆ ਉਹ ਰੱਖੀ ਆ। ਤੇ ਹੁਣ ਅਸੀਂ ਭੁੱਖ ਹੜਤਾਲ ਜਿਹੜੀ ਆ ਉਹਨੂੰ ਅਸੀਂ ਬੰਦ ਕਰ ਰਹੇ ਆ। ਤੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਆਪਣੇ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਬਹੁਤ ਸਾਰਾ ਅੱਜ ਦੁਕਾਨਾਂ, ਸ਼ਹਿਰਾਂ, ਕਸਬਿਆਂ ਨੂੰ ਬੰਦ ਰੱਖ ਕੇ, ਆਵਾਜਾਈ ਨੂੰ ਬੰਦ ਰੱਖ ਕੇ ਯੋਗਦਾਨ ਪਾਇਆ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।